ਉਹ ਵੀ ਅੱਜ ਹੈਗੀ ਆ 3 ਤਰੀਕ ਤੇ ਅੱਜ ਆਪਣਾ ਦਿਨ ਵੀ ਤੀਜਾ। ਤੇ ਇੱਧਰ ਜੋਤ ਖੜਾ। ਜੋਤ, ਕੀ ਹਾਲ ਆ ਬਾਈ? ਠੀਕ ਆ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦਾਨਿਸ਼ ਕਿਵੇਂ ਆ? ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਆਪਣਾ ਨਵਾਂ ਮੈਂਬਰ ਦਿਲਸਾਨ ਤੇ ਜੋਬਨ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਗੁਰਮਨ, ਕੀ ਹਾਲ ਆ? ਕਾਇਮ ਆ ਫਿਰ?
ਪੂਰੇ ਜੀ।
ਕਿੰਨਵਾਂ ਦਿਨ ਅੱਜ ਫਿਰ ਆਪਣਾ?
ਤੀਜਾ।
ਤੀਜਾ ਦਿਨ ਆ, ਠੀਕ ਆ। ਤੇ ਆ ਖੜੀ ਆਪਣੀ ਟੀਮ ਤੇ ਆਪਾਂ ਹੁਣ ਚੱਲੇ ਤੇ ਬਸ ਤੁਰਨ ਲੱਗੇ ਆਪਾਂ, 5 ਵੱਜ ਗਏ। ਲਓ ਵੀ ਚੌਪਰ ਦੇਖੋ ਪੂਰੇ ਲਾਈਨ 'ਚ ਜਾਂਦੇ ਆ। ਤੇ ਅੱਜ ਹੈਗੇ ਆ 6 ਜਣੇ, ਇਨਕਲੂਡ ਮੀ। ਲਓ ਵੀ ਚੋਬਰ ਜਾ ਰਹੇ ਨੇ ਪੂਰੇ ਓਕੇ ਰਿਪੋਰਟ ਲਾਈਨ 'ਚ। ਵਿੱਚ ਵਿੱਚ ਥੋੜੀ ਚੌੜ ਕਰਨ ਲੱਗ ਜਾਂਦੇ ਨੇ ਤੇ ਆਪਾਂ ਸਮਝਾ ਦਿੰਦੇ ਆ, ਕੋਈ ਪਿਆਰ ਨਾਲ ਸਮਝਦਾ, ਕੋਈ ਥੋੜਾ ਜਿਹਾ ਘੂਰਨਾ ਹੀ ਪੈਂਦਾ ਤੇ ਕਿਸੇ ਨੂੰ ਇਮੋਸ਼ਨਲ ਵੀ ਕਰਨਾ ਪੈਂਦਾ। ਲਓ ਜੀ, ਚੋਬਰ ਪੂਰੇ ਲਾਈਨ 'ਚ ਜਾਂਦੇ ਆ ਦੇਖੋ। ਲਓ ਵੀ ਆ ਖੜੀ ਆਪਣੀ ਸਾਈਕਲ ਹੀ ਤੇ ਉਹ ਆਉਂਦੇ ਆਪਣੇ ਚੋਬਰ ਜੋਬਨ, ਦਲਸਾਨ, ਦਾਨਿਸ਼ ਤੇ ਜੋਤ। ਆ ਵੀ ਚੋਬਰ ਆਪਣੀ ਟੀਮ ਦਾ ਹਿੱਸਾ ਬਣ ਗਏ। ਦੇਖੋ ਐ ਜੇ ਕਈ ਵਾਰ ਰਿਸਕ ਜੇ ਹੋ ਜਾਂਦੇ ਆ।
ਕੈਨੇਡਾ ਤੋਂ ਮੁੜਦਾ ਕਿ ਮੰਡੀ।
ਲਓ ਵੀ ਆਪਣਾ ਸੀਗਾ ਅੱਜ ਇੱਥੇ ਤੱਕ ਦਾ ਹੀ, ਇੱਥੋਂ ਲੱਗਿਆ ਆਪਾਂ ਮੁੜਨ। ਲਓ ਵੀ ਜਿਵੇਂ ਜਿਵੇਂ ਜਵਾਕ ਵੱਧ ਜਾਂਦਾ, ਥੋੜੀ ਜ਼ਿੰਮੇਵਾਰੀ ਵੀ ਵੱਧ ਜਾਂਦੀ ਆ ਤੇ ਇਹਨਾਂ ਦੀ ਸੇਫਟੀ ਦਾ ਵੀ ਧਿਆਨ ਰੱਖਣਾ ਪੈਂਦਾ। ਕਈ ਵਾਰ ਚੌੜ ਕਰ ਦਿੰਦੇ ਆ, ਜਮੀ ਨਾਲ ਨਾਲ ਲਾਉਂਦੇ ਨੇ ਤੇ ਮੂਹਰਲਾ ਵੀ ਬ੍ਰੇਕ ਲਾ ਜਾਂਦਾ। ਹੁਣ ਇੱਕ ਮੁੰਡਾ ਡਿੱਗ ਗਿਆ ਸੀ ਵਿਚਾਰਾ, ਬਚ ਗਿਆ। ਉਹਨੇ ਧਿਆਨ ਆਏ ਦੇਖਦਾ ਸੀ ਆਲੇ ਦੁਆਲੇ, ਉਹਨੇ ਬ੍ਰੇਕ ਮਾਰੇ, ਪਤਾ ਲੱਗਿਆ ਨਹੀਂ, ਸਿੱਧੀ ਵਿੱਚ ਮਾਰੀ। ਅੱਜ ਹੈਗਾ ਆਪਣਾ ਤੀਜਾ ਦਿਨ, ਵਧੀਆ ਰਿਸਪੌਂਸ ਮਿਲ ਰਿਹਾ ਜਵਾਕਾਂ ਦਾ। ਬਸ ਹੁਣ ਕੰਟੀਨਿਊ ਆਉਂਦੇ ਰਹਿਣ, ਇਹ ਨਾ ਹੋਵੇ ਵੀ ਘਟ ਜਾਣਾ ਇਹਨਾਂ ਦੇ ਵਿੱਚੋਂ। ਨਵੇਂ ਨਵੇਂ ਕਰਕੇ ਚਲੋ ਆ ਤਾਂ ਜਾਂਦੇ ਆ, ਪਰ ਆਪਾਂ ਇਹਨਾਂ ਨੂੰ ਇੰਨਾ ਥਕਾਉਂਦੇ ਵੀ ਨਹੀਂਗੇ, ਹੌਲੀ ਹੌਲੀ ਚਲਾਉਂਦੇ ਆ ਤੇ ਇਹਨਾਂ ਦਾ ਦਮ ਵੀ ਪੱਕ ਜਾਣ ਤੇ ਥੱਕਣ ਵੀ ਨਾ ਤੇ ਕੱਲ੍ਹ ਵੀ ਆ ਜਾਣ। ਕੋਈ ਲਾਲਚ ਨਹੀਂ ਹੈਗਾ ਆਪਾਂ ਵੱਧ ਵਾਟ ਕੱਢਣੀ ਆ, ਬਸ ਆਇਆ ਵੀ ਇਹਨਾਂ ਦਾ ਡਿਸਪਲਿਨ ਬਣਿਆ ਰਹੇ।
ਇਹ ਆ ਜੋਤ, ਆ ਜੋਬਨ ਤੇ ਆ ਹੈਗਾ ਦਾਨਿਸ਼, ਆ ਹੈਗਾ ਦਲਸਾਨ ਤੇ ਆ ਇਹਨਾਂ ਦਾ ਸਰਪੰਚ ਗੁਰਮਨ। ਤੇ ਉਹ ਕਿ ਸਾਰਿਆਂ ਨੂੰ ਲਾਈਨ 'ਚ ਰੱਖੀ ਆਉਂਦਾ ਪਿੱਛੇ। ਦੇਖੋ ਜਾਂਦੇ ਆ ਪੂਰੇ ਲਾਈਨ 'ਚ ਤੀਰ ਵਾਂਗ ਸਿੱਧੇ। ਲਓ ਲਓ ਵੀ ਜਾ ਰਹੇ ਨੇ ਆਪਣੇ ਚੋਬਰ। ਪਹੁੰਚਣਾ ਨੇ ਆਪਾਂ ਪਿੰਡ। ਸ਼ਾਮ ਨੂੰ ਆਉਂਦਾ ਥੋੜਾ ਹਨੇਰਾ ਜਿਹਾ ਹੋ ਜਾਂਦਾ, ਪਰ ਉਹਦਾ ਕੋਈ ਚੱਕਰ ਨਹੀਂ ਹੈਗਾ। ਦੇਖੋ ਲਾਈਨ 'ਚ ਜਾਂਦੇ ਪੂਰੇ। ਲਓ ਵੀ ਪਿੰਡ ਪਹੁੰਚ ਗਏ ਆਪਾਂ। ਸਰਪੰਚ ਇਹ ਮੂਹਰੇ ਰੱਖ ਦਿੰਦੇ ਆਪਾਂ ਇਹਨਾਂ ਨੂੰ ਪਿੱਛੇ, ਤੇ ਆਹ ਖੜੇ ਆਪਣੇ ਜਮਾ। ਕੱਲ੍ਹ ਨੂੰ ਹੁਣ ਆਪਾਂ ਫੇਰ ਚੱਲਾਂਗੇ, ਠੀਕ ਆ? ਠੀਕ ਆ ਵੀ, ਓਕੇ ਆ। ਚਲੋ ਅੱਜ ਸੀਗੇ ਆਪਾਂ 6 ਜਣੇ ਹਨਾ ਤੇ।